ਹਾਂਜੀ ਮਿੱਤਰੋ, ਕੀ ਹਾਲ ਚਾਲ? ਕਹਿੰਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਟਾਈਮ ਹੋ ਗਿਆ ਸਾਢੇ ਨੌ ਦੇ ਨੇੜੇ। ਕੈਮਰਾ ਸਾਫ਼ ਕਰ ਲਈਏ, ਖੜ ਤੋਂ ਮੜਾ, ਹੁਣ ਆਊਗਾ ਸਹੀ। ਤੇ ਸਾਢੇ ਨੌ ਦੇ ਨੇੜੇ ਹੋ ਗਿਆ ਟਾਈਮ ਤੇ ਮੌਸਮ ਦੇਖੋ, ਅੱਜ ਦਿਨ ਬਹੁਤ ਵਧੀਆ। ਬੱਦਲ ਚੈੱਕ ਕਰੋ ਤੁਸੀਂ ਯਾਰ, ਦੇਖੋ ਇੱਧਰ ਕਿਆ ਬਾਤਾਂ ਹੀ ਆ ਬੱਦਲਾਂ ਦੀਆਂ, ਕਿੱਡੇ ਘੈਂਟ ਬੱਦਲ ਆਏ ਪਿਆ। ਇੱਦਾਂ ਕੈਨੇਡਾ ਕਣੀਆਂ ਆਏ ਆ ਇਹ ਅੱਜ, ਆਏ ਕਿ ਕੈਨੇਡਾ ਦੇ ਬੱਦਲ। ਤੇ ਕੰਮ ਤਾਂ ਆਪਾਂ ਨੂੰ ਕੋਈ ਹੈ ਨਹੀਂ, ਮੈਟ ਮੂਟ ਲਾਏ ਕੇ ਆਉਣਾ, ਗੱਡੀ ਗੁੱਡੀ ਨਾ ਕਰਾਵਾਂਗੇ ਅੱਜ, ਵੇਖਣਾ ਕੀ ਬਣਦਾ। ਉਹ ਬੈਠਾ ਆਪਣਾ ਬਾਪੂ, ਬਾਪੂ ਡਾਊਨ ਆ। ਫੱਟੇ ਫੁੱਟੇ ਚੱਕ ਕੇ ਉਰਾਂ ਕਰਤੇ ਸਾਰੇ ਉੱਥੋਂ। ਬੱਦਲ ਵੇਖੋ ਤੁਸੀਂ ਯਾਰ, ਮੌਸਮ ਅੱਜ ਬਹੁਤ ਘੈਂਟ ਹੈਗਾ। ਅੱਜ ਪਤੰਗ ਸ਼ਾਇਦ ਵਧੀਆ ਉੱਡਣ, ਸਿਰਾ ਹੀ ਲੱਗ ਜੂ। ਮਿੱਤਰੋ, ਕਹਿੰਦੇ ਇੱਥੇ ਆ ਗਏ ਹੁਣ, ਕਹਿੰਦੇ ਗਾਈਆਂ ਵਾਸਤੇ ਲੈ ਕੇ ਜਾਂਦੇ ਆਪਾਂ ਮੈਟ। ਵਧੀਆ ਬਹਿਣੇ ਆ, ਬਹਿਣੇ ਆ। ਪਾਪਾ ਖੜਾ ਇੱਥੇ ਪਹਿਲਾਂ ਹੀ ਆਪਣਾ। ਕਿਹੜੇ ਲੈਣੇ ਆ? ਇਹ ਆਹਾ ਕਿ ਆਹਾ? ਅੱਛਾ, ਆਪਣੇ ਹੀ ਕਢਾ ਲਏ। ਠੀਕ। ਮਿੱਤਰੋ, ਕਹਿੰਦੇ ਲਦਾ ਤੇ ਪਾਪੇ ਨੂੰ ਮੈਟ ਤਿੰਨ, ਇੱਕ ਪਾਪੇ ਨੇ ਲੈਣਾ, ਦੋ ਆਪਾਂ ਲੈ ਲਾਂ। ਕਰੋ ਮੰਡੀ ਦੀ ਰੰਗਤ ਚੈੱਕ ਅੱਜ, ਸਿਰਾ ਗੱਲਬਾਤ। ਉਹ ਕਹਿੰਦੇ ਪਸ਼ੂਆਂ ਨੂੰ ਸਿਰਾ। ਮੌਸਮ ਬਹੁਤ ਘੈਂਟ ਅੱਜ। ਪਤੰਗ ਵੇਖਦੇ ਆ, ਚੜਾਉਣੇ ਆ, ਪਹਿਲਾਂ ਉਹ ਲਿਆਈਏ। ਆਹ ਵੇਖੋ ਤੁਸੀਂ ਝੋਟਾ ਕਹਿੰਦੇ ਪਾਪੇ ਦਾ। ਇਧਰ ਬਾਪੂ ਬੈਠਾ ਆਪਣਾ ਅੰਦਰ। ਸੱਟ ਕੇ ਘਰੇ ਮੈਟ ਮੂਟ ਆ ਗਏ ਪੱਠੇ ਲੈਣ। ਇੱਧਰ ਹਰਿਆਲੀ ਚੈੱਕ ਕਰੋ। ਤੇ ਪੱਠੇ ਵੀ ਜ਼ਰੂਰੀ ਆ ਯਾਰ, ਉਹਨਾਂ ਨੂੰ ਖਵਾਉਣਾ ਪਿਆਉਣਾ ਵੀ ਆ ਨਾ ਕੁਛ ਨਾ ਕੁਛ। ਵਾਢਾ ਤਾਂ ਲਾਈ ਬੈਠੇ ਆ ਥੋੜਾ ਹੀ, ਆਹ ਪਾਸਾ ਤਾਂ ਵੱਢ ਲਿਆ, ਚਾਰ ਕੁ ਦਿਨਾਂ ਵੱਢ ਦਾਂਗੇ। ਆਹ ਉਹ ਤਾਂ ਵਾਹਵਾ ਦਿਨਾਂ ਦੀ ਆਹ ਛੇ ਸੱਤ ਪੰਜ ਛੇ ਦਿਨਾਂ ਚ ਆਹ ਸਾਰਾ ਚੱਕ ਦਾਂਗੇ। ਇੱਧਰਲਾ ਪਾਸਾ ਮਗਰ ਤਾਂ ਛੋਟੀ ਆ ਇੱਥੇ ਤਾਂ, ਉਹ ਮਗਰ ਤਾਂ ਛੋਟੀ ਆ। ਆਹ ਇੱਧਰਲੀ ਸਾਈਡ ਸ਼ਲਗਮ ਲੱਗਿਆ ਤਾਂ ਨਹੀਂ ਵੱਢੇਗਾ, ਨਹੀਂ ਤੁਹਾਨੂੰ ਤਾਂ ਇਹ ਵੀ ਚੱਕ ਦਿੰਦੇ। ਫਿਰ ਇੱਧਰ ਇੱਧਰ ਲੈ ਜਾਂਦੇ ਹੁਣ ਵੱਢ। ਆਹ ਆਹ ਤੋਰਿਆ ਵਾ। ਵੱਢ ਲਈਏ ਫਿਰ, ਕੋਈ ਨਹੀਂ, ਚੱਕ ਲੈ ਜਾਈਏ ਘਰੇ, ਫਿਰ ਮਿਲਦਾ ਤੁਹਾਨੂੰ। ਉਹ ਮਿੱਤਰਾ ਹੋ ਆਪਣਾ ਪਤੰਗ ਆ, ਉਹ ਪਤੰਗ ਨਾਲ ਪੇਚਾ ਪੈ ਗਿਆ, ਉਹਨੇ ਉੱਤੇ ਧਰਤਾ। ਉਹ ਜੋ ਡੋਰ ਦੇ ਨੇੜੇ ਹੋ ਜੂਗਾ ਮਾੜਾ ਜਿਹਾ।
ਗਲਤ ਹੋ ਗਈ ਕੰਮ।
ਆਓ ਜਾਂਦਾ, ਆਓ ਜਾਂਦਾ, ਹੋ ਜਾਂਦਾ ਕਹਿੰਦੇ।
ਉਹ ਲੱਗਣੀ। ਉਹ ਜਾਂਦਾ।
ਦਿਖਾਤਾ ਉਹ ਇਹਦੇ ਵਿੱਚ ਜਾਂਦਾ
ਆ ਪੂਰਾ ਸਿਰਾ ਦਿਸਿਆ ਯਾਰ, ਉਹ ਫਿਰਦਾ ਬੱਲੂ।
ਨਾਲ ਵੀ ਨਹੀਂ ਲੱਗਿਆ।
ਐਕਸ਼ਨ।
ਉਰੇ ਆ ਜਾ, ਨੇੜੇ ਆ ਜਾ। ਮਿੱਤਰੋ, ਕਾਈਟ ਫਾਈਟ ਹੋ ਰਹੀ ਆ, ਉਹ ਕਰੋ ਚੈੱਕ। ਉਹ ਸੀ ਪਤੰਗ ਆਪਣਾ, ਉਧਰ ਵਿਖਾ ਪਤੰਗ ਵਿਖਾ। ਉਹ ਸੀ, ਉਹ ਜਾਂਦਾ ਡੋਲੇ ਜੇ ਗੰਦਾ ਨਾਲ ਹੀ ਲੱਗਿਆ। ਹਾਂਜੀ ਮਿੱਤਰੋ, ਕਹਿੰਦੇ ਚੜਾਈ ਜਾਂਦੇ ਆ ਪਤੰਗ। ਅੱਜ ਮੌਸਮ ਬਹੁਤ ਵਧੀਆ, ਇੱਧਰ ਦੇਖੋ ਬੱਦਲ, ਬੱਦਲ ਚੈੱਕ ਕਰੋ ਯਾਰ ਤੁਸੀਂ, ਹਨਾ ਦਿੱਲੀ ਵਾਲਾ। ਇੱਕ ਤਾਂ ਚੱਕਤਾ ਇਦੋਂ ਪਹਿਲਾਂ ਪਤੰਗ ਵੇਖਣਾ ਤੁਸੀਂ ਆਪਣਾ ਪਤੰਗ ਬਾਹਲਾ ਸੜਿਆ, ਦੋ ਚੱਕ ਤੇ ਇੱਕ ਮਣੀ ਦਾ ਚੱਕਤਾ, ਇੱਕ ਮਗਰੋਂ ਐਸ ਉਹਦਾ ਚੱਕਤਾ।
ਖਿੱਚ ਵੀ ਹੈ ਨੀ ਪਤੰਗ ਚ।
ਮਣੀ ਵਾਲੇ ਦਾ ਵਲੌਗ ਨਹੀਂ ਬਣਿਆ। ਉਹ ਸੀ ਪਤੰਗ, ਬਾਹਲਾ ਜ਼ੂਮ ਕਰੇ ਤਾਂ ਦੀਂਦਾ ਐ, ਦੀਂਦਾ ਨਹੀਂ। ਉਹ ਸੀ ਆ ਬਿੰਦੀ ਦੀ ਨਾ, ਆਹ ਦੇਖੋ ਇਹ ਆ ਆਹ ਬਿੰਦੀ ਜੀ, ਆਹ ਇਹ ਪਤੰਗ ਆਪਣਾ। ਤੇ ਦੋ ਤਾਂ ਚੱਕ ਤੇ ਹੁਣ ਹੋਰ ਵੇਖ ਲੈਣੇ ਇੱਕ ਅੱਧੇ ਨਾਲ ਵਿੱਚ ਲਾ ਕੇ। ਮੌਸਮ ਬਹੁਤ ਘੈਂਟ ਆ ਯਾਰ, ਉਹ ਕੈਨੇਡਾ ਵਾਲੇ ਬੱਦਲ ਹੀ ਲੱਗਦੇ ਅੱਜ ਤਾਂ, ਹਨਾ ਓਏ ਮਿੱਤਰੋ।
ਹੂੰ।
ਕਹਿੰਦੇ ਆਪਾਂ ਤਾਂ ਇੱਥੇ ਆ ਗਏ ਇਹਨਾਂ ਦੇ ਕੋਠੇ ਤੇ, ਤੇ ਆਹ ਚੜੀ ਜਾਂਦਾ ਆਪਣੇ ਵਾਲਾ। ਇੱਥੇ ਬੈਠਿਆ ਦਿਲਪ੍ਰੀਤ ਵੀ ਬੈਠਾ, ਕਹਿੰਦੇ ਇੱਥੇ ਮੈਂ ਵੀ ਬੈਠਾ ਇੱਥੇ। ਆ ਸਾਹਮਣੇ ਇੱਕ ਜਵਾਕ ਜਿਹਾ ਚੜਾਉਂਦਾ, ਦੇਖੋ। ਇਹਦੇ ਨਾਲ ਨਹੀਂ ਲਾਉਂਦੇ ਆਪਾਂ, ਆਪਾਂ ਹੋਰ ਗਾਂਹ ਲਾਵਾਂਗੇ। ਇੱਕ ਆ ਮਗਰੋਂ ਵਧਿਆ ਆ, ਉਹ ਦੇਖੋ। ਓਏ ਇਹਦੇ ਦੀਂਦੇ ਹੀ ਨਹੀਂ ਓਏ। ਆਹ ਸੀਗਾ ਨਾ ਅਸੀਂ ਇਹ ਚੜਿਆ ਇੱਕ, ਇਹਦੇ ਨਾਲ ਦਿਖਾਉਣਾ ਤੁਹਾਨੂੰ ਹੁਣ ਆਪਣੇ ਵਾਲੇ ਦੇ ਪੇਚੇ ਲਾਊਗਾ ਉਹ। ਵਧਾਈ ਵਧਾਈ ਜਾਂਦਾ, ਬਹੁਤ ਵਧਾ ਲਿਆ। ਆ ਗਿਆ ਇਹ, here here it is. ਬਹੁਤ ਵਧਾਈ ਜਾਂਦਾ ਉਹ, ਮਿੰਟੋ ਮਿੰਟ ਹੀ ਆ ਗਿਆ ਇੱਥੇ।
ਉਹ ਉਹ ਵੱਧ ਗਿਆ।
ਆ ਗਿਆ ਕਹਿੰਦੇ ਉਹਦਾ, ਆ ਉਹਦਾ ਹੈਗਾ ਤੇ ਆ ਆਪਣਾ ਹੈਗਾ। ਲਾਉਣੇ ਆ ਪੇਚੇ ਇਹਦੇ ਨਾਲ, ਕਰੋ ਚੈੱਕ। ਦਿਲਪ੍ਰੀਤ ਇੱਥੇ ਫੜ ਕੇ ਰੱਖੀ, ਦੇਖੀ ਇਧਰ, ਠੀਕ ਆ? ਕਰ ਲਿਆ ਕਰ ਕੋਈ ਚੱਕਰ।
ਉਹਦਾ ਗਲਤ ਆ ਉਹ ਕਰਦਾ, ਮੈਨੂੰ ਲੱਗਦਾ ਵੱਢੂਗਾ।
ਆਪਣਾ ਪਤੰਗ ਦਿਖਾਈ ਚੰਗਾ, ਵੱਢ ਤਾਂ ਦੇਣਾ ਹੀ ਉਹਨੇ, ਮੈਨੂੰ ਪਤਾ ਬਾਹਲਾ ਭੈੜਾ ਬੰਦਾ ਉਹ।
ਨਹੀਂ, ਮੈਨੂੰ ਲੱਗਦਾ ਵੱਢੂਗਾ।
ਮਾਰ ਲੈਣ ਦੇ ਖੈਂਚਾ, ਫਿਰ ਵੇਖੀ ਜਾਊ। ਆਪਣੀ ਡੋਰ ਖਰਾਬ ਹੋ ਗਈ। ਉਹ ਆ ਗਿਆ, ਮਾਰ ਮਾਰ ਮਾਰ, ਦੀਂਦੇ ਆ ਓਏ।
ਹੂੰ
ਮਿੱਤਰੋ ਕਰੋ ਚੈੱਕ। ਮੈਂ ਤਾਂ ਅੱਖਾਂ ਪੈ ਗਿਆ ਕਿਤੇ, ਤਾਂ ਹੀ ਲੈ ਗਿਆ। ਆਪਣਾ ਦਿਸਣਾ ਚਾਹੀਦਾ ਯਾਰ, ਉਧਰ ਨਿਗਾਹ ਰੱਖਿਆ ਕਰ ਤੂੰ, ਥੱਲੇ ਨਾ ਜਾ ਕੇ ਉਹਦੇ ਵਿੱਚ ਦੀ ਤੂੰ ਪਤੰਗ ਦੇਖਣੇ, ਠੀਕ ਹੈ?
ਹੂੰ
ਥੋੜਾ ਜ਼ੂਮ ਘਟਾ ਦਿੰਨੇ ਆ ਮਾੜਾ ਜਿਹਾ,
ਉਹ ਡਰੀ ਜਾਂਦਾ।
ਮਾੜਾ ਜਿਹਾ ਜ਼ੂਮ ਘਟਾ ਦਿੰਨੇ ਆ ਬਾਬਿਓ। ਬਾ ਦੇਖੋ, ਕਰੋ ਚੈੱਕ। ਉਹਦਾ ਵਧਾਈ ਵਾਲਾ ਲਿਆ ਓਏ। ਨੀਵਾਂ ਕਰਨ ਦੇ ਯਾਰ, ਨੀਵਾਂ ਕਰਨ ਦੇ, ਫਿਰ ਮਾਰਾਂਗੇ ਆਪਾਂ।
ਤੂੰ ਲਾ ਦੇ ਖਿੰਚਾ, ਦੇਖੀ ਜਾਊ।
ਮੇਰੇ ਪਤੰਗ ਤੇ ਜ਼ੂਮ ਰੱਖ ਤੂੰ, ਮਤਲਬ ਦੀਂਦਾ ਮੇਰਾ ਵੀ ਮਾੜਾ ਨੀ ਨੀਵਾਂ।
ਹਾਂ, ਦੋਵੇਂ ਹੀ ਦੀਂਦੇ ਆ।
ਮੈਂ ਤਾਂ ਨਾ ਗਿਆ ਉਹਦਾ ਟੁੱਟਿਆ ਕਿ ਗਿਆ ਮੀਂਹ ਤੋਂ ਉਹਦਾ ਟੁੱਟ ਗਿਆ ਓਏ।
ਉਹ ਟੁੱਟ ਗਿਆ ਉਹਦਾ ਓਏ। ਉਹ ਮੀਂਹ ਤੋਂ ਡੋਰ ਫੜ ਲਿਆ, ਉਹ ਟੁੱਟ ਗਿਆ।
ਡੋਰ ਫੜ ਲਾ ਓਏ, ਫੜ ਲਾ, ਹੱਥਾਂ ਚੋਂ ਹੀ ਟੁੱਟਿਆ ਉਹ ਟੁੱਟ ਗਿਆ ਕਹਿੰਦੇ ਬਾਬੇ। ਮੈਂ ਵੀ ਆਖਿਆ ਇੰਨਾ ਕਿਵੇਂ ਵਧਾਤਾ ਇਹਨੇ, ਮਿੰਟ ਹੀ ਮਾਰਿਆ ਕਿ ਵੱਢ ਬੁੱਢ ਤਾਂ ਆਪਾਂ।
ਨਾ।
ਉਹਨੂੰ ਇੱਕ ਚੀਜ਼ ਦਿਖਾਈਏ, ਆਹ ਡੋ ਉਹ ਗੌਰਵ ਦਾ ਪਤੰਗ ਜਾਂਦਾ ਸੀ ਤੇ ਇੱਧਰ ਦੇਖੋ, ਉਹ ਦੇਖੋ, ਉਹਦੀ ਨਹੀਂ ਹੈ ਨਾ ਇੱਧਰ, ਆਹ ਗੌਰਵ ਦਾ ਹੈਗਾ, ਉਹਦੇ ਨਾਲ ਪੇਚਾ ਪੈ ਗਿਆ, ਉਹ ਵੀ ਵੱਢੀ ਗਈ, ਉਹ ਡੋਰ ਨਾਲ ਵੱਢੀ ਗਈ ਫੋਕੀ ਹੋ ਜਾਂਦੀ। ਆਹ ਦੇਖੋ ਡੋਲਾ ਜਿਹਾ ਖਾਂਦੀ ਹੈ ਨਾ ਇੱਥੇ, ਆਹ ਦੇਖੋ। ਹਾਂਜੀ ਮਿੱਤਰੋ, ਦੋ ਤਿੰਨ ਚੱਕ ਤੇ ਕਹਿੰਦੇ ਆਹ ਸੀਗਾ ਆਪਣਾ ਹਨਾ, ਟਿਕੇ ਹੀ ਖੜਾ ਹੈਗਾ, ਬਹੁਤ ਚੜਿਆ ਹੋਇਆ ਉੱਤੇ ਤੇ ਮੌਸਮ ਬਹੁਤ ਘੈਂਟ ਸੀਗਾ ਅੱਜ। ਹੋਰ ਤਾਂ ਕੋਈ ਚੜਨੋਂ ਹੀ ਹਟ ਗਿਆ, ਹੁਣ ਤਾਂ ਜਵਾਕ ਹੀ ਇੱਕ ਚੜਾਈ ਜਾਂਦਾ ਜਿਹੜਾ। ਉਹ ਦੇਖੋ, ਕਰੋ ਚੈੱਕ, ਅੱਜ ਕਾਈਟ ਫਾਈਟ ਕਰੀ ਮਤਲਬ। ਉਹ ਆਹ ਸੀ ਆਪਣਾ ਹਨਾ, ਤੇ ਆਹ ਚੜਿਆ ਇੱਕ, ਇਹਦੇ ਨਾਲ ਪੇਚਾ ਲਾਉਣਾ ਯਾਰ। ਬਲੌਗ ਬਣਾਉਣ ਵਾਲਾ ਦਿਲਪ੍ਰੀਤ ਵੀ ਭੱਜ ਗਿਆ ਆਪਣੇ ਨਾਲ ਦਾ ਹੈ, ਉਹ ਕਹਿੰਦਾ ਮੈਂ ਆਟਾ ਜਿਹਾ ਚੱਕ ਕੇ ਲਿਆਉਣਾ। ਚੱਲ ਕੋਈ ਨਹੀਂ, ਵੱਢ ਕੇ ਦਿਖਾਵਾਂਗੇ, ਜੇ ਵਢਾ ਲਿਆ ਤਾਂ ਵੀ ਦਿਖਾ ਦਾਂਗੇ ਤੁਹਾਨੂੰ, ਪੇਚਾ ਨਹੀਂ ਦਿਖਾ ਸਕਦੇ ਪਰ। ਚੱਲ ਇੱਕ ਮਿੰਟ ਲਾ ਲਈਏ ਪੇਚਾ, ਫਿਰ ਦੱਸਦੇ ਹਾਂ ਤੁਹਾਨੂੰ। ਮਿੱਤਰੋ ਹੋ ਚੱਕ ਤਾਂ ਇੱਥੋਂ ਵੱਢਿਆ ਹੈਗਾ, ਐਂ ਚੱਕ ਦਿੰਨੇ ਆਪਾਂ, ਲੱਗਣ ਦਾ ਦੇਣਾ ਹੀ ਨਹੀਂ ਹੁੰਦਾ ਕਿਸੇ ਦਾ ਵੀ। ਉਹ ਨਾਲ ਹੀ ਨਹੀਂ ਲੱਗਿਆ ਵਿਚਾਰੇ ਦਾ। ਬਲੌਗ ਬਣਾਉਣ ਵਾਲਾ ਹੁੰਦਾ ਨਾ, ਤੁਹਾਨੂੰ ਦਿਖਾਉਂਦੇ ਪੇਚਾ। ਵਧਾ ਤਾਂ ਉਹਨੇ ਬਹੁਤ ਲਿਆ ਸੀ। ਮੀਂਹ ਤਾਂ ਤੇਰੇ ਕੋਠੇ ਤੇ ਡੋਰ ਹੋਊਗੀ, ਫੜ ਲਾ, ਫੜਨੀ ਆ ਤਾਂ ਉਹਦੀ।
ਆਪਣੇ ਨਾਲ ਤਾਂ ਟਿਕਣੋਂ ਹੀ ਹਟ ਗਿਆ, ਕੀ ਹੋ ਗਿਆ? ਐਂ ਚੱਕ ਦਿੰਦੇ ਬਸ ਬਾਬੇ, ਹੁਣ ਨਹੀਂ ਦਿਖਾਉਂਦੇ ਤੁਹਾਨੂੰ ਪੇਚਾ, ਹੁਣ ਆਪਾਂ ਨਾ ਸਿੱਧਾ ਬਾਹਰ ਹੀ ਚੱਲਾਂਗੇ। ਬਾ ਬਹੁਤ ਲਾ ਲਏ ਪਤੰਗ। ਇੱਕ ਵਾਰੀ ਹੋਰ ਦੇਖ ਲਓ, ਉਹ ਸੀਗਾ ਨੌ ਦਾ, ਅੱਜ ਤਾਂ ਨਾ ਛੇ ਤਾਂ ਵੱਢ ਤੇ ਯਾਰ, ਦੋਵਾਂ ਦੇ ਤਾਂ ਮੇਰੇ ਤੋਂ ਉਹੀ ਨਹੀਂ ਬਣਿਆ ਬਲੌਗ, ਦਿਲਪ੍ਰੀਤ ਭੱਜ ਗਿਆ ਸੀ। ਠੀਕ ਹੈ, ਤਿੰਨ ਦੇ ਤੁਹਾਨੂੰ ਪੇਚੇ ਦਿਖਾ ਤੇ, ਦੋ ਇਹਦੇ ਜਵਾਕ ਦੇ ਵੱਢਤੇ ਸੀ। ਚੱਲ ਕੋਈ ਨਹੀਂ, ਉਹਦੇ ਨਾਲ ਲਾਉਣੇ ਆ, ਗਾਂਹ ਨਹੀਂ ਚੜੀ ਜਾਂਦਾ ਇੱਕ, ਇਹਦੇ ਨਾਲ ਲਾਵਾਂਗੇ ਹੁਣ। ਚੱਕ ਦਾ ਮਿੱਤਰੋ ਹੋ ਜਾਂਦਾ, ਦੇਖੋ ਡੋਲੇ ਖਾਂਦਾ ਜਿਹੜਾ ਤੁਹਾਨੂੰ ਕਿਹਾ ਸੀ ਨਾ, ਆਪਣਾ ਪਤੰਗ ਬੜਾ ਵੱਧ ਗਿਆ ਪਰ ਉਹਦੇ ਨਾਲ ਪੇਚਾ ਲਾਉਣ ਦੇ ਮਾਰੇ ਨਾ। ਕਿੱਥੇ ਕਾਲਾ ਇੱਕ ਆਹ ਵੱਧ ਗਿਆ, ਇਹਦੇ ਨਾਲ ਵੀ ਲਾਉਣੇ ਆ ਹੁਣ ਪੇਚਾ। ਕਹਿੰਦੇ ਆਹ ਸੀ, ਅੱਜ ਤਾਂ ਬਾਹਲੇ ਚੱਕੇ ਯਾਰ, ਅੱਜ ਤਾਂ ਪੂਰੀ ਸਿਰਾ ਹੀ ਲੱਗੀ ਆ। ਆਪਣਾ ਪਤੰਗ ਦੇਖੋ ਤੁਸੀਂ, ਜ਼ੂਮ ਵੀ ਨਹੀਂ ਫੜਦਾ ਇੱਥੇ ਤਾਂ ਇਹ, ਫੜ ਜਾ ਫੋਕਸ ਲੈ ਓਏ। ਹੋ ਸੀ ਉਹ ਬਿੰਦੀ ਦੀ ਨਹੀਂ ਆ, ਆਹ ਸੀ, ਇਹਦੇ ਨਾਲ ਲਾਵਾਂਗੇ ਹੁਣ ਕਾਲੇ ਪਤੰਗ ਨਾਲ ਜਿਹੜਾ ਇੱਧਰ ਫਿਰਦਾ, ਆਹ ਫਿਰਦਾ। ਇਹਦੇ ਨਾ ਪੰਗੇ ਲੈ ਯਾਰ
ਸਕੂਟਰ ਆ, ਸਕੂਟਰ ਆਏ ਕਰ ਦੂੰ।
ਤੇ ਸ਼ੋਰ ਨਾ ਪੰਗੇ ਲੈਂਦਾ ਹੀ। ਕਹਿੰਦੇ ਮਿੱਤਰੋ ਨਾ ਖੜ ਜਾ, ਕਹਿੰਦੇ ਮਿੱਤਰੋ ਚੱਲੇ ਆ ਮੰਡੀ ਦੁੱਧ ਪਾਉਣ ਤੇ ਦਿੱਲੀ ਵਾਲੇ ਨੂੰ ਲੈ ਚੱਲੇ ਨਾਲ।
ਆਇਆ ਹੋਣਾ ਓਏ।
ਪਤੰਗ ਪਤੰਗ ਚੜਾ ਕੇ ਹਟ ਗਿਆ, ਬੜੀ ਸਿਰਾ ਲੱਗੀ ਬਈ, ਬਾਹਲੇ ਚੜੇ ਯਾਰ, ਆਪਾਂ ਚੜਾਈ ਗਏ, ਬਲੌਗ 'ਚ ਘੱਟ ਬਣਿਆ ਆਪਣਾ। ਹੁਣ ਉਤਰਿਆ ਸੀ ਕੋਠੇ ਤੋਂ, ਤੁਸੀਂ ਐਂ ਦੇਖ ਲਓ, ਬਹੁਤ ਚਿਰ ਹੋ ਗਿਆ ਸਾਨੂੰ, ਸਿਰਾ ਹੀ ਲਾਤੀ ਅਸੀਂ, ਝੰਡੀ ਫੇਰਤੀ, ਬਾਹਲੇ ਵੱਡੇ ਯਾਰ, ਨਜਾਇਜ਼ ਹੀ ਬਸ, ਬਾਹਲੇ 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 ਵੱਡੇ, ਬਸ ਗੱਲਾਂ ਹੀ ਛੱਡ ਦੋ ਹਨਾ ਵੀ। ਸੱਚੀ ਵੱਡੇ ਆ, ਇੱਕ ਹੀ ਬਣਾਇਆ ਸੀ, ਇਹ ਵੀ ਗੱਲ ਨਹੀਂ ਕੋਈ, ਇੱਕ ਹੀ ਬਣਾਇਆ, ਉਹੀ ਹੁਣ ਬਣਾ ਲਿਆ ਸੀ, ਥੱਲੇ ਉਤਰੇ। ਚਲੋ ਚੱਲਦੇ ਆ ਬਾਬਾ ਦੁੱਧ ਪਾਉਣ। ਕਰੋ ਚੈੱਕ ਇੱਧਰ ਮਾਹੌਲ ਪੂਰਾ ਵੇ ਵੀ, ਆਹ ਦੇਖ ਤੂੰ ਐ ਜੀ ਮਿੱਤਰੋ, ਕਹਿੰਦੇ ਆਹ ਦੇਖੋ ਇੱਧਰ ਸਾਨਾਂ ਦਾ ਭੇੜ ਆ, ਸਾਨਾਂ ਦਾ ਉਹ ਯੁੱਧ ਹੋ ਰਿਹਾ, ਸਾਰੇ ਇੱਕ ਦੂਜੇ ਨਾਲ ਲੜੀ ਜਾਂਦੇ ਆ।
ਗਾਮਾ।
ਗਾਂ ਮੱਝਾਂ ਆਹ ਸਾਹ ਸੂਣ ਜੇ ਵਾਹਵਾ ਤਰ੍ਹਾਂ ਦੇ ਆ ਇਹ, ਆਪਸ ਵਿੱਚ ਆਪਸ ਆਪਸ ਵਿੱਚ ਆਪਸ ਵਿੱਚ ਲੜੀ ਜਾਂਦੇ ਨੇ ਸਿਰਾ ਬੰਦੇ।
ਆ ਆਇਆ, ਇੱਕ ਹੋਰ ਆ ਗਿਆ, ਕਹਿੰਦਾ ਘੇਰ ਕੇ ਕੁੱਟਾਂਗੇ।
ਹੋਰ ਸੁਣਾਓ ਤੁਸੀਂ ਗੱਲਬਾਤ ਕੋਈ ਨਾ ਕੋਈ, ਸਿਰਾ ਲੱਗ ਜੂ ਆਪਣੇ ਨਾਲ। ਮਿੱਤਰੋ ਕਹਿੰਦੇ ਪਾਇਆ ਦੁੱਧ, ਲੈ ਫੜ ਓਏ, ਤੇ ਕਰੋ ਚੈੱਕ ਇੱਧਰ ਮੰਡੀ ਦਾ ਮਾਹੌਲ ਸ਼ੌਲ ਪੂਰਾ ਸਿਰਾ। ਤੇ ਠੰਡ ਹੈ ਨਹੀਂ ਹਨਾ ਯਾਰ ਅੱਜ, ਲੈ ਚਾਬੀ ਦੇ,
ਹੈਗੀ ਆ।
ਠੰਡ ਹੈ ਨਹੀਂ ਇੰਨੀ, ਮੈਨੂੰ ਤਾਂ ਲੱਗੀ ਨਹੀਂ ਜਾਣ ਡਈ। ਦੇਖੋ ਇੱਧਰ ਮੰਡੀ ਦਾ ਮਾਹੌਲ, ਤੇ ਸਮਾਨ ਸੱਲਾ ਇਹ ਲੈਨੇ ਆ, ਹੁਣ ਜਾਂਦੇ ਆ। ਇੱਕ ਮਿੱਤਰੋ ਕਹਿੰਦੇ ਮੰਡੀ ਦਾ ਮਾਹੌਲ, ਹਨੇਰਾ ਬਹੁਤ ਜ਼ਿਆਦੇ ਹੋ ਗਿਆ ਅੱਜ। ਸਿਰਾ ਗੱਲਾਂ ਬਾਤਾਂ ਸਾਰੀਆਂ, ਸਿਰਾ ਗੱਲਾਂ ਬਾਤਾਂ, ਬਹੁਤ ਭੀੜ ਆ, ਬਹੁਤ ਬਹੁਤ ਜ਼ਿਆਦੇ ਭੀੜ ਹੋਈ ਪਈ ਆ ਮੰਡੀ ਤਾਂ, ਊਂ ਦੁਨੀਆ ਹੀ ਖਤਮ ਅੱਧੇ ਘੰਟੇ ਬਾਅਦ। ਜੀ ਵੈਗਨ ਚ ਗਾਣੇ ਚੱਲੀ ਜਾਂਦੇ। ਕਰੋ ਚੈੱਕ ਇੱਧਰ ਦੇਖੋ। ਚੱਲ ਬਾਬੇ ਪਹੁੰਚ ਗਏ ਯਾਰ, ਐ ਗੱਲ ਨਹੀਂ ਬਣਦੀ। ਮਿੱਤਰੋ ਕਹਿੰਦੇ ਇੱਥੋਂ ਅੰਕਲ ਤੋਂ ਸਮਾਨ ਲੈ ਲਿਆ, ਤੇ ਅੱਜ ਦੇ ਵਲੌਗ 'ਚ ਬਸ ਇੰਨਾ ਹੀ ਸੀ। ਚਿੜੀ ਬੱਲਾ ਉਹ ਖੇਡੇ ਨਹੀਂ ਗਏ ਹਨਾ, ਤੇ ਅੱਜ ਦੇ ਵਲੌਗ 'ਚ ਇੰਨਾ ਹੀ। ਤੁਸੀਂ ਆਪਣੇ ਵਲੌਗ ਨਾਲ ਬਣੇ ਰਹੋ, ਬਸ ਸਿਰਾ ਸਿਰਾ ਚੀਜ਼ਾਂ ਆਉਣਗੀਆਂ। ਅਗਲੇ ਮਹੀਨੇ ਆਪਾਂ ਸਰਪ੍ਰਾਈਜ਼ ਦੇ ਦੇਣਾ ਤੁਹਾਨੂੰ, ਦਸ ਕੁ ਦਿਨ ਰੁਕ ਜਾਓ, ਪੂਰੀ ਸਿਰਾ ਚੀਜ਼ ਲਿਆਵਾਂਗੇ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਸੀ, ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਕਰੋ ਲਾਈਕ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੁਹਾਨੂੰ ਕੱਲ ਨੂੰ ਮਿਲਦੇ ਆਂ, ਬਾਏ।